we uh -huh. ਜੋ ਜਿਹੜੇ ਪ੍ਰਾਤਮਿਕ ਗੁੱਸਤੇ ਕੀਤਾ ਇਹ ਜੀ ਤੁਹਾਨੂੰ ਪਤਾ ਹੀ ਆ ਜੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਗਵਰਨਮੈਂਟ ਨੇ ਆਪਰੇਸ਼ਨ ਲਾਂਚ ਕੀਤਾ ਵਾ ਉਸ ਕੜੀ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀਆਂ ਹਾਜ਼ਰੀ ਤੇ ਮਾਨਯੋਗ ਡੀਏਜੀ ਸਾਹਿਬ ਬੋਰਡੇ ਤੇ ਮਾਨਯੋਗ ਮਨਿੰਦਰ ਸਿੰਘ ਆਈਪੀਐਸ ਐਸਐਸਪੀ ਅੰਮ੍ਰਿਤਸਰ ਦਿਹਾਤੀ ਜੀ ਵੱਲੋਂ ਜਿਹੜੀਆਂ ਸਾਨੂੰ ਗਾਈਡਲਾਈਨਸ ਦਿੱਤੀਆਂ ਵਾ ਜੁੱਧ ਨਸ਼ਿਆਂ ਵਿਰੁੱਧ ਉਸ ਕੜੀ ਦੇ ਤਹਿਤ ਅਸੀਂ ਸਖਤ ਮਿਹਨਤ ਕਰ ਰਹੇ ਆ ਤੇ ਇਹ ਜਿਹੜੀਆਂ ਜਿਹੜੇ ਨਸ਼ੇ ਦੇ ਪੈਡਲਰ ਆ ਜਾਂ ਜਿਹੜੇ ਸਪਲਾਈਅਰ ਆ ਉਹਨਾਂ ਨੂੰ ਲਗਾਤਾਰ ਅਸੀਂ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਰਹੇ ਆ ਉਸੇ ਘੜੀ ਚ ਪਹਿਲਾਂ ਅਸੀਂ 19 ਬੰਦੇ ਹੁਣ ਤੱਕ ਜਿਹੜੇ ਆ ਜੋਧ ਨਸ਼ਿਆਂ ਵਿਰੁੱਧ ਜਦੋਂ ਦਾ ਸ਼ੁਰੂ ਹੋਇਆ ਉਸ ਤੋਂ ਬਾਅਦ ਭੇਜ ਚੁੱਕੇ ਆ ਜੇਲ੍ਹ ਦੇ ਵਿੱਚ ਬਰਾਮਦਗੀ ਕਰਕੇ ਨਸ਼ੀਲੇ ਪਦਾਰਥਾਂ ਦੀ ਇਹ ਜਿਹੜੇ ਆ ਚਾਰ ਬੰਦੇ ਪੁਰਾਣੇ ਕੇਸ ਦੇ ਵਿੱਚ ਲੁੱਟਾ ਖੋਹ ਕਰਨ ਵਾਲੇ ਸੀ ਉਹ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਅਸੀਂ ਚਾਰ ਮੋਟਰਸਾਈਕਲ ਖੋਹ ਕੀਤੇ ਜਿਹੜੇ ਉਹ ਪ੍ਰਾਪਤ ਕੀਤੇ ਆ ਇਸ ਤੋਂ ਇਲਾਵਾ ਤਿੰਨ ਨਸ਼ਾ ਤਸਕਰ ਸੀ ਫੜੇ ਆ ਜਿਹੜੇ ਪੈਡਲਰ ਆ ਜਿਨ੍ਹਾਂ ਦੇ ਵਿੱਚ ਇੱਕ ਗੁਰਿੰਦਰ ਸਿੰਘ ਭੋਲੂਵਾਸੀ ਜਾਣੀਆਂ ਤੇ ਗੁਰਪ੍ਰੀਤ ਸਿੰਘ ਬਾਲੀਆਂ ਮਾਂਜਪੁਰ ਤੇ ਜਗਰੂਪ ਸਿੰਘ ਜੰਡਿਆਲਾ ਇਹ ਤਿੰਨ ਲਿਸਟਡ ਡਰਗ ਪੈਡਲਰ ਆ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ ਜਿਨ੍ਹਾਂ ਨੂੰ ਅੱਜ ਅਸੀਂ ਮਾਨਜੋਗ ਅਦਾਲਤ 'ਚ ਪੇਸ਼ ਕਰ ਰਹੇ ਆ ਤੇ ਇਸ ਤੋਂ ਇਲਾਵਾ ਚਾਰ ਜਿਹੜੇ ਲੁਟੇਰੇ ਫੜੇ ਆ ਸਨੇਚਰ ਇਹਨਾਂ ਨੂੰ ਵੀ ਅਸੀਂ ਜਿਨ੍ਹਾਂ ਤੋਂ ਮੁਰਸ਼ਲ ਬਰਾਮਦ ਕੀਤੀ ਇਹਨਾਂ ਨੂੰ ਵੀ ਅਸੀਂ ਅੱਜ ਮਾਨਜੋਗ ਅਦਾਲਤ 'ਚ ਪੇਸ਼ ਕਰਕੇ ਤੇ ਰਿਮਾਂਡ ਹਾਸਲ ਕਰਕੇ ਤੇ ਅਗਲੇਰੀ ਜਿਹੜੀ ਆ ਬੱਚੇ ਚ ਕਰਾਂਗੇ ਜਿਹਦੇ ਵਿੱਚ ਹੋਰ ਵੀ ਕਈ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਆਉਣ ਦੀ ਸੰਭਾਵਨਾ ਵਾ ਤੇ ਇਸ ਕਰਕੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜੰਡਿਆਲਾ ਲੋਕਲ ਪੁਲਿਸ ਜਿਹੜੀ ਆ ਇਹ ਅਪੀਲ ਕਰਦੀ ਆ ਲੋਕਾਂ ਨੂੰ ਕਿ ਕ੍ਰਿਮੀਨਲ ਬੰਦਿਆਂ ਦੀ ਕ੍ਰਿਮੀਨਲ ਵਿਅਕਤੀਆਂ ਦੀ ਸਾਨੂੰ ਸੂਚਨਾ ਦਿਓ ਜਿਹੜੇ ਨਸ਼ਾ ਤਸਕਰ ਆ ਉਹਨਾਂ ਦੀ ਸੂਚਨਾ ਦਿਓ ਤੁਹਾਡਾ ਨਾਮ ਸਾਰਿਆਂ ਦਾ ਗੁਪਤ ਰੱਖਿਆ ਜਾਏਗਾ ਤੇ ਜਿਹੜਾ ਵੀ ਨਸ਼ਾ ਤਸਕਰ ਨਸ਼ਾ ਦੀ ਤਸਕਰੀ ਕਰਨੋਂ ਨਹੀਂ ਹਟ ਰਿਹਾ ਉਹਨੂੰ ਆਪਾਂ ਗ੍ਰਿਫਤਾਰ ਕਰਕੇ ਸਲਾਖਾ ਪਿਛੇ ਪੇ ਜਾਵੇਗਾ ਸਭ ਚਲੇ ਪੰਕਾ ਵੀ ਦੇ ਦੇ ਵਿੱਚ ਸ਼ਹਿਰ ਬਸ ਕੇ ਨਹੀਂ ਸ਼ਹਿਰ ਦੇ ਕਿ ਕਿ ਪਿਜੀਸ਼ਨ ਹੈ ਪੁਲਤੀ ਔਰ ਜਿਹੜੀ ਰੇਟ ਲਿਖ ਪਾਈ ਹੈ ਉਹਨਾਂ ਨੇ ਕਿ ਪਿਜੀਸ਼ਨ ਬਹੁਤ ਜਿਆਦਾ ਸ਼ਕਤੀ ਕੀਤੀ ਹੈ ਜੀ ਅਸੀਂ ਅਸੀਂ ਦਿਨ ਰਾਤ ਜਿਹੜਾ ਵਾ ਇਸ ਪੀਸ ਕੈਮ ਕਰਨ ਦੇ ਵਿੱਚ ਲੱਗੇ ਹੋਏ ਆ ਨਸ਼ਾ ਤਸਕਰੀ ਬੰਦ ਕਰਨ ਚ ਲੱਗੇ ਹੋਏ ਆ ਗੁੰਡਾਗਰਦੀ ਬੰਦ ਕਰਨ ਚ ਲੱਗੇ ਹੋਏ ਆ ਇਹ ਰਿਜ਼ਲਟ ਤੁਸੀਂ ਦੇਣਾ ਵਾ ਪਬਲਿਕ ਨੇ ਦੇਣਾ ਵਾ ਕਿ ਪਿਛਲੇ 15 20 ਦਿਨ ਮਹੀਨੇ ਦੇ ਵਿੱਚ ਦਸੋਂ ਵੀ ਪਹਿਲਾਂ ਵਰਗੇ ਹਾਲਾਤ ਆ ਲੁੱਟਖੋਹ ਵਾਲੇ ਦਾ ਫਰਕ ਪਿਆ ਵਾ ਮੈਨੂੰ ਤਾਂ ਜੋ ਲੋਕ ਆ ਕੇ ਕਹਿੰਦੇ ਆ ਵੀ ਅਸੀਂ ਅੱਗੇ ਨਾਲੋਂ ਸ਼ਾਂਤੀ ਆ ਜੀ ਅਸੀਂ ਡਰੱਗਸ ਦੇ ਮਸਲੇ 'ਚ ਵੀ ਸ਼ਾਂਤ ਆ ਤੇ ਪੀਸ ਆ ਤੇ ਲੁੱਟਖੋਹਾਂ ਦੇ ਵਿੱਚ ਵੀ ਅਸੀਂ ਪੀਸ ਆ ਪਰसों ਰਾਤ 11:30 ਵਜੇ ਬੀਬੀਆਂ ਸੈਰ ਕਰ ਰਹੀਆਂ ਸੀ ਜਿਨ੍ਹਾਂ ਨੇ ਖਲੋ ਕੇ ਐਪਰੀਸ਼ੀਏਟ ਕੀਤਾ ਸੀ ਕਿ ਕਦੀ ਵੀ ਇਹੋ ਜਿਹੇ ਹਾਲਾਤ ਨਹੀਂ ਸੀ ਬਣੇ ਪੀ ਬੀਬੀਆਂ 11-11 ਵਜੇ ਰਾਤ ਸੈਰ ਕਰਨ ਤੇ ਮੈਨੂੰ ਖੁਸ਼ੀ ਹੋਈ ਸੀ ਤੇ ਮੈਂ ਉਹਨਾਂ ਤੋਂ ਸਹਿਯੋਗ ਮੰਗਿਆ ਸੀ ਕਿ ਸਾਨੂੰ ਤੁਸੀਂ ਇਸ ਤਰ੍ਹਾਂ ਸਹਿਯੋਗ ਦਿੰਦੇ ਰਹੋ ਅਸੀਂ ਦਿਨ ਰਾਤ ਮਿਹਨਤ ਕਰਕੇ ਤੇ ਤੁਹਾਡੀ ਜਿਹੜੀ ਸੁਰੱਖਿਆ ਵਾ ਉਹਨੂੰ ਬਹਾਲ ਰੱਖਾਂਗੇ ਸ਼ਹਿਰ ਦੇ ਵਿੱਚ ਹਰਦੋਂਕ ਪੀਸੀਆਰ ਹੈ ਜਾਂ ਕੋਈ ਨਾਕਾ ਵੀ ਕੰਨੀ ਕੰਨੀ ਕੋਲ ਬਿਲਕੁਲ ਜੀ ਨਾਈਟ ਡੋਮਿਨੇਸ਼ਨ ਚੱਲ ਰਿਹਾ ਵਾ ਉਹਦੇ ਚ ਪੀਸੀਆਰ ਵੀ ਆ ਉਹਦੇ ਚ ਨਾਕਾ ਵੀ ਲੱਗਦਾ ਵਾ ਉਹਦੇ ਚ ਚੈਕਿੰਗ ਵੀ ਸਡਨਲੀ ਹੁੰਦੀ ਆ ਮੈਂ 4 ਕਰਮਚਾਰੀਆਂ ਦੀ ਸਿਵਲ ਡਰੈਸ ਦੇ ਵਿੱਚ ਟੀਮ ਕੰਮ ਕੀਤੀ ਆ ਸਿਵਲ ਦੀ ਗੱਡੀ ਤੇ ਸਿਵਲ ਡਰੈਸ ਕਿਉਂਕਿ ਪੁਲਿਸ ਦੀ ਗੱਡੀ ਨੂੰ ਵੇਖ ਕੇ ਚੋਰ ਵੀ ਸਾਥ ਬਣ ਜਾਂਦੇ ਆ ਤੇ ਸਿਵਲ ਡਰੈਸ ਦੇ ਵਿੱਚ ਮੇਰੇ ਮਲਾਜਮ ਜਿਹੜੇ ਆ ਜਦੋਂ ਜਾਂਦੇ ਉਹਨਾਂ ਨੂੰ ਬਹੁਤ ਕਮਜ਼ਾਬੀ ਮਿਲਦੀ ਆ ਇਹ ਜੁੱਤ ਨਸ਼ਿਆਂ ਬੋਧ ਤੇ ਜਿਹੜੀ ਪ੍ਰੋਗਰਾਮ ਚਲਾਈਏ ਇਹਦੇ ਤਹਿਤ ਤੁਹਾਨੂੰ ਲੋਕਾਂ ਵੱਲੋਂ ਕਿਸ ਤਰ੍ਹਾਂ ਸਹਿਯੋਗ ਮਿਲਿਆ ਕੋਈ ਇਨਫੋਰਮੇਸ਼ਨ ਮਿਲ ਰਹੀ ਹੈ ਜੀ ਤੁਹਾਨੂੰ ਅ ਬਹੁਤ ਸਹਿਯੋਗ ਮਿਲ ਰਿਹਾ ਜੀ ਲੋਕਾਂ ਦਾ ਬਹੁਤ ਸਹਿਯੋਗ ਮਿਲ ਰਿਹਾ ਵਾ ਕੱਲ ਹੀ ਅਜੇ ਮਾਨ ਰੋਗ ਐਸਐਸਪੀ ਸਾਹਿਬ ਦੀ ਸੀਨੀਅਰ ਅਧਿਕਾਰੀਆਂ ਨਾਲ ਮੀਟਿੰਗ ਹੋਈ ਆ ਸਟੇਟ ਗਵਰਨਮੈਂਟ ਦੇ ਅਧਿਕਾਰੀਆਂ ਨਾਲ ਤੁਹਾਨੂੰ ਖੁਸ਼ੀ ਹੋਊਗੀ ਕਿ ਥੋੜੇ ਦਿਨਾਂ ਤੱਕ ਐਸਐਸਪੀ ਸਾਹਿਬ ਨੇ ਰეკਮੈਂਡ ਕਰ ਦਿੱਤਾ ਵਾ ਕਿ ਇੱਕ ਰੀਹੈਬਿਲਿਟੇਸ਼ਨ ਸੈਂਟਰ ਜਿਹੜਾ ਵਾ ਜੰਡਿਆਲੇ ਦੇ ਵਿੱਚ ਨਸ਼ਾ ਛਡਾਊ ਕੇਂਦਰ ਜਿਹੜਾ ਕਾਇਮ ਹੋ ਰਿਹਾ ਵਾ ਜਿੱਥੇ ਬੱਚਿਆਂ ਦਾ ਇਲਾਜ ਹੋਊਗਾ ਦੋ ਓਟ ਸੈਂਟਰ ਇੱਕ ਗਹਿਰੀ ਤੇ ਇੱਕ ਨਵਾਂ ਪਿੰਡ ਦੋ ਓਟ ਸੈਂਟਰ ਜਿਹੜੇ ਆ ਜਿਹੜੇ ਨਸ਼ੇ ਤੋਂ ਪੀੜਤ ਆ ਬਿਮਾਰ ਆ ਉਹਨਾਂ ਦਾ ਟ੍ਰੀਟਮੈਂਟ ਕਰਨ ਵਾਸਤੇ ਇਹ ਤਿੰਨ ਜਿਹੜੇ ਇੰਸਟੀਟਿਊਸ਼ਨ ਸਰਕਾਰ ਤੋਂ ਮਨਜ਼ੂਰ ਕਰਾਉਣ ਲਈ ਮਾਨਯੋਗ ਐਸਐਸਪੀ ਸਾਹਿਬ ਨੇ ਰეკਮੈਂਡ ਕੀਤੇ ਆ ਜਲਦੀ ਤੁਹਾਨੂੰ ਉਹਨਾਂ ਦਾ ਜਿਹੜਾ ਵਾ ਉਹ ਹੋਂਦ ਚਾਉਣ ਦੇ ਸੰਬੰਧੀ ਨਿਊਜ਼ ਮਿਲੂਗੀ ਤੇ ਉਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਵਾ ਜਿਹੜੇ ਨਸ਼ੇ ਤੋਂ ਗ੍ਰਸਤ ਵਿਅਕਤੀ ਆ ਉਹ ਆਪਣਾ ਟ੍ਰੀਟਮੈਂਟ ਕਰਾਉਣਗੇ ਤੇ ਜਿਹੜੇ ਨਸ਼ਾ ਤਸਕਰ ਆ ਉਹਨਾਂ ਦੀ ਦੁਕਾਨਦਾਰੀ ਬੰਦ ਹੋਏਗੀ ਇਹਦੇ ਨਾਲ ਜਿਕਾਰਾ ਤੁਸੀਂ ਜਿਹੜਾ ਨਸ਼ਾ ਨਸ਼ਾ ਦਸਤਖੀਆਂ ਜਿਹੜੇ ਪ੍ਰੋਬਲਮ ਆ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਬਿਲਕੁਲ ਉਹ ਆਇਡੈਂਟੀਫਾਈ ਹੋ ਰਹੀਆਂ ਵਾਂ ਉਹਦੇ ਚ ਨਿਸ਼ਾਨਦੀਆਂ ਮੀਰਮੈਂਟਸ ਹੋ ਰਹੀਆਂ ਵਾਂ ਪੰਚਾਇਤ ਡਿਪਾਰਟਮੈਂਟ ਤੇ ਰੈਵਨਿਊ ਡਿਪਾਰਟਮੈਂਟ ਜਿਹੜੀ ਆ ਉਹਦੇ ਨਾਲ ਸਾਡਾ ਲਗਾਤਾਰ ਤਾਲਮੇਲ ਆ ਉਹਨਾਂ ਨੂੰ ਵੀ ਨਿਰਦੇਸ਼ ਮਿਲੇ ਹੋਏ ਆ ਗਵਰਨਮੈਂਟ ਵੱਲੋਂ ਉਹਦੇ ਤੇ ਵੀ ਕੰਮ ਚੱਲ ਰਿਹਾ ਬਹੁਤ ਜਲਦੀ ਉਹ ਵੀ ਰਿਜ਼ਲਟ ਤੁਹਾਡੇ ਸਾਹਮਣੇ ਆਉਣ